ਵਿੱਚ ਉਸ ਵੇਲੇ ਪੁਲਿਸ ਕੋਠਿਆਂ ਦੇ ਉੱਤੇ ਚੜ ਗਈ ਜਦੋਂ ਉੱਥੇ ਹਫੜਾ ਦਫੜੀ ਵਾਲਾ ਮਾਹੌਲ ਪੈਦਾ ਹੋ ਗਿਆ। ਦੱਸਿਆ ਜਾ ਰਿਹਾ ਕਿ ਹੁਸ਼ਿਆਰਪੁਰ ਦੇ ਚਿੰਤਪੁਰਨੀ ਰੋਡ ਦੇ ਉੱਤੇ ਇੱਕ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ ਅਤੇ ਵਿਅਕਤੀ ਦਾ ਕਤਲ ਦਾ ਸ਼ੱਕ ਉਸਦੇ ਸਕੇ ਭਰਾ ਦੇ ਉੱਤੇ ਜਤਾਇਆ ਜਾ ਰਿਹਾ। ਇਹ ਇਲਜ਼ਾਮ ਮ੍ਰਿਤਕ ਦੀ ਭੈਣ ਦੇ ਵੱਲੋਂ ਲਗਾਏ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਹੀ ਮਾਤਾ ਪਿਤਾ ਦੀ ਮੌਤ ਹੋ ਚੁੱਕੀ ਹੈ ਤੇ ਵੱਡੇ ਭਰਾ ਨੇ ਆਪਣਾ ਹਿੱਸਾ ਪਹਿਲਾਂ ਹੀ ਲੈ ਲਿਆ ਸੀ ਅਤੇ ਦੂਜੇ ਪਾਸੇ ਜਿਹੜਾ ਉਸਦੇ ਭਰਾ ਦਾ ਹਿੱਸਾ ਸੀ ਛੋਟੇ ਦਾ, ਤਾਂ ਉਸਦੇ ਉੱਤੇ ਆਪਣਾ ਹੱਕ ਜਤਾਉਂਦਾ ਸੀ, ਜਿਸ ਦੌਰਾਨ ਉਸਦਾ ਕਤਲ ਕੀਤਾ ਹੋਵੇਗਾ, ਕਿਉਂਕਿ ਲੰਬੇ ਸਮੇਂ ਤੋਂ ਉਹਨਾਂ ਦੇ ਨਾਲ ਇਸ ਮਕਾਨ ਨੂੰ ਲੈ ਕੇ ਕਾਫੀ ਵਿਵਾਦ ਵੀ ਚੱਲ ਰਿਹਾ, ਜਿਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕਰਦੇ ਹੋਏ ਜਿਹੜੇ ਕਿ ਉੱਥੇ ਪਹੁੰਚੇ ਤਾਂ ਪਿੰਡ ਦੇ ਵਿੱਚ ਸਹਿਮ ਦਾ ਮਾਹੌਲ ਬਣ ਗਿਆ। ਆਓ ਦੇਖਦੇ ਹਾਂ।
ਇਹ ਸਾਡੇ ਮੇਰੇ ਤੇ ਭਰਾ ਦਾ ਸੀਗਾ ਛੋਟਾ, ਉਹਨੇ ਆਪਣਾ ਹਿੱਸਾ ਬੜੇ ਨੇ ਵੇਚ ਲਿਆ ਸੀਗਾ।
ਇਹ ਛੋਟਾ ਸੀਗਾ ਜੀ ਜਿਹਦਾ ਮਰਡਰ ਹੋਇਆ?
ਇਹ ਛੋਟਾ ਸੀ, ਹਾਂਜੀ। ਮੰਮੀ ਡੈਡੀ ਪੂਰੇ ਹੋ ਗਏ, ਇੱਥੇ ਹੀ ਰਹਿੰਦਾ ਸੀ, ਇਹ ਸਬਜ਼ੀ ਦੀ ਦੁਕਾਨ ਤੇ ਲੱਗਾ ਹੋਇਆ ਸੀਗਾ।
ਜਿਨ੍ਹਾਂ ਦੀ ਡੈਥ ਹੋਈ, ਇਹਨਾਂ ਦਾ ਨਾਂ ਕੀ ਆ?
ਇਹਨਾਂ ਵਰਿੰਦਰ।
ਵਰਿੰਦਰ।
ਵਰਿੰਦਰ। ਉਮਰ ਕਿੰਨੀ ਕੁ ਸੀ ਜੀ?
ਹੋਣੀ ਆ 35-36 ਸਾਲ।
ਕਿੰਨੀ ਉਮਰ ਸੀ ਜੀ?
ਇੰਨੀ ਕੁ ਹੀ ਹੋਣੀ ਆ।
ਅੱਛਾ ਜੀ, ਇਹ ਕੀ ਕੰਮ ਕਰਦੇ ਸੀ?
ਇਹ ਸਬਜ਼ੀ ਦੁਕਾਨ ਤੇ ਲੱਗਾ ਸੀ, ਪਹਿਲਾਂ ਗੱਡੀ ਚਲਾਉਂਦਾ ਸੀ।
ਪਹਿਲਾਂ ਗੱਡੀ ਚਲਾਉਂਦਾ ਸੀ ਫਿਰ।
ਅੱਛਾ ਜੀ, ਪਹਿਲਾਂ ਗੱਡੀ ਚਲਾ, ਹੁਣ ਸਬਜ਼ੀ ਵੇਚਦੇ ਸੀ? ਕਿਹੜੀ, ਕਿੱਥੇ ਜੀ?
ਹਾਂ, ਸਬਜ਼ੀ ਦੁਕਾਨ ਤੇ ਲੱਗਾ ਸੀਗਾ। ਇੱਥੇ ਹੀ ਮੁੰਡੇ ਦੇ ਕੋਲ ਆਪਣੇ ਆਦਮਾਲ।
ਅੱਛਾ ਜੀ, ਇਹ ਕਦੋਂ ਪਤਾ ਲੱਗਾ ਤੁਹਾਨੂੰ ਇਸ ਖਬਰ ਬਾਰੇ?
ਮੈਨੂੰ ਸਵੇਰੇ ਪਤਾ ਲੱਗਾ ਜੀ।
ਕੀ ਕੀ ਹਾਲਾਤ ਦੇਖੇ, ਕੀ ਲੱਗਦਾ ਹੈ ਤੁਹਾਨੂੰ?
ਨਹੀਂ, ਮੈਨੂੰ ਪਹਿਲਾਂ ਵੀ ਇਹਨੇ 2 ਦਿਨ ਪਹਿਲਾਂ ਵੀ ਕਾਲ ਕੀਤੀ ਸੀ, ਕਹਿੰਦਾ ਉਹ ਸਾਡੇ ਥੈਂ ਦਾ ਸੀਗਾ ਮਸਲਾ ਚੱਲਦਾ, ਕਹਿੰਦਾ ਮੇਰਾ ਆ, ਇਸ ਕਰਕੇ ਸਾਡੇ ਬੜੇ ਬ੍ਰਦਰ ਨੇ ਸਾਡੇ ਤੇ ਰਿਪੋਰਟ ਵੀ ਦਿੱਤੀ ਸੀ। ਅਸੀਂ ਉਹਨਾਂ ਨੂੰ ਇਹ ਕਿਹਾ ਸੀ ਕਿ ਇਹ ਥੈਂ ਮੁੰਡੇ ਦਾ ਆ, ਮੁੰਡਾ ਕਿੱਥੇ ਜਾਊਗਾ, ਹਨਾ।
ਅੱਛਾ ਜੀ। ਹੂੰ
ਅਸੀਂ ਉਹਨੂੰ ਕਿਹਾ ਸੀ ਕਿ ਮੁੰਡੇ ਨੂੰ ਸਾਂਭ ਲਾ, ਤੂੰ ਲੈ ਲਾ ਸਾਰਾ ਕੁਝ, ਅਸੀਂ ਤੈਨੂੰ ਕੁਝ ਨਹੀਂ ਕਹਿੰਦੀਆਂ।
ਹੂੰ ਹੂੰ
ਇਹ ਥੋੜੇ ਕੁ ਦਿਨ ਮੇਰੇ ਕੋਲ ਚਲ ਗਿਆ, ਮੇਰੀ ਕੁੜੀ ਬਾਹਰ ਗਈ ਸੀਗੀ ਤੇ ਮੈਂ ਕਿਹਾ ਚੱਲ ਤੂੰ ਕੋਈ ਨਹੀਂ ਮੇਰੇ ਕੋਲ ਰਹਿ ਲਾ, ਹਨਾ।
ਹੂੰ ਹੂੰ
ਆਪਾਂ ਖੁਦ ਜਿੰਦੇ ਜੁੰਦੇ ਆ ਸਾਰੇ ਕਰਕੇ ਗਏ ਅਸੀਂ, ਤੇ ਉਹ ਇਹਨਾਂ ਨੇ ਆ ਕੇ ਪਿੱਛੋਂ ਜਿੰਦੇ ਲਾਤੇ, ਠੀਕ ਆ।
ਹੂੰ ਹੂੰ। ਵੱਡੇ ਭਰਾ ਨੇ ਜੀ?
ਬੜੇ ਭਰਾ ਨੇ ਕਹਿੰਦਾ ਕਬਜ਼ਾ ਕਹਿੰਦਾ ਮੇਰਾ ਆ, ਤੇ ਅਸੀਂ ਫਿਰ ਸਾਨੂੰ ਦੱਸਿਆ ਗਿਆ ਤੇ ਕਹਿੰਦੇ ਇੱਥੇ ਜਿੰਦੇ ਲਾਤੇ।
ਹੂੰ
ਔਰ ਇੱਥੇ ਇਹਦਾ ਮੁੰਡਾ ਆਉਂਦਾ ਹੁੰਦਾ ਸੀਗਾ ਤੇ ਕਹਿੰਦਾ ਕਿ ਇੱਥੇ ਚਿੱਟਾ, ਆਖੇ ਚਿੱਟਾ ਪੀਂਦੇ ਆ, ਤੇ ਮਤਲਬ ਕਿ ਅਸੀਂ ਕਿਹਾ ਕੌਣ ਪੀਂਦਾ ਵੀ, ਮੁੰਡਾ ਤਾਂ ਸਾਡੇ ਕੋਲ ਆ, ਹਨਾ।
ਹੂੰ ਹੂੰ ਹੂੰ
ਤੇ ਕਹਿੰਦਾ ਇੱਥੇ ਆਉਂਦਾ, ਉਹਦਾ ਮੁੰਡਾ ਆਉਂਦਾ ਹੁੰਦਾ ਸੀ ਇੱਥੇ ਰਾਤ ਬਰਾਤੇ। ਖੁਦ ਉਹਦੇ ਪੇ ਨੂੰ ਵੀ ਨਹੀਂ ਪਤਾ ਹੁੰਦਾ ਸੀ ਕਿ ਉਹਦਾ ਮੁੰਡਾ ਕੀ ਕਰਦਾ ਔਰ ਕੀ ਨਹੀਂ ਕਰਦਾ। ਉਹਦੀ ਮਾਂ ਦੀ ਬਹੁਤ ਸਪੋਰਟ ਆ ਉਸ ਮੁੰਡੇ ਵਿੱਚ, ਠੀਕ ਆ। ਤੇ ਫਿਰ ਥੋੜੇ ਦਿਨ ਪਹਿਲਾਂ ਜਿੰਦੇ ਲਾ ਕੇ ਚਲ ਗਏ ਔਰ ਰਿਪੋਰਟ ਦਿੱਤੀ ਉੱਤੇ।
ਹੂੰ
ਅਸੀਂ ਥਾਣੇ ਗਈਆਂ, ਥਾਣੇ ਜਾ ਕੇ ਅਸੀਂ ਗੱਲ ਕੀਤੀ ਵੀ ਦੇਖੋ ਇਹਨਾਂ ਨੇ ਆਪਣਾ ਹਿੱਸਾ ਵੇਚ ਲਿਆ ਆ, ਇਹ ਮੁੰਡੇ ਦਾ ਹਿੱਸਾ ਆ। ਔਰ ਅਸੀਂ ਤਿੰਨ ਚਾਰ ਭੈਣਾਂ ਸੀ, ਇੱਕ ਇਹ ਸਾਡਾ ਭਰਾ ਸੀਗਾ, ਠੀਕ ਆ। ਤੇ ਅਸੀਂ ਮਤਲਬ ਕਿ ਇਹਦਾ ਹਿੱਸਾ, ਇਹ ਕਿੱਥੇ ਜਾਊਗਾ, ਕੁੜੀਆਂ ਦੇ ਕਿੰਨੇ ਕੁ ਦਿਨ ਧੱਕੇ ਖਾਊਗਾ, ਠੀਕ ਆ। ਤੇ ਇਸ ਕਰਕੇ ਇਹ ਉਹ ਪੰਗੇ ਲੈਂਦੇ ਸੀ, ਕਹਿੰਦਾ ਮੇਰਾ ਹੀ ਹੱਥ ਹੈ, ਮੇਰਾ ਹੀ ਆ। ਤੇ ਅਸੀਂ ਥਾਣੇ ਵੀ ਜਾ ਚੁੱਕੀਆਂ ਸੀਗੀਆਂ, ਉੱਥੇ ਵੀ ਅਸੀਂ ਸਾਡੀ ਇਹ ਗੱਲ ਹੋਈ ਵੀ ਇਹ ਮੁੰਡੇ ਦਾ ਹਿੱਸਾ ਆ, ਮੁੰਡੇ ਨੂੰ ਦੇਣਾ ਸੀ, ਠੀਕ ਆ। ਅਗਰ ਤੂੰ ਮੁੰਡੇ ਨੂੰ ਸਾਂਭ ਲਊਂਗਾ, ਮੁੰਡੇ ਨੂੰ ਰੋਟੀ ਪਾਣੀ ਦੇ ਦਊਂਗਾ ਤਾਂ ਅਸੀਂ ਤੈਨੂੰ ਸਾਰਾ ਕੁਝ ਦੇ ਦੇਣਾ, ਅਸੀਂ ਕੁਝ ਨਹੀਂ ਲੈਣਾ ਹੈਗਾ, ਸਿਰਫ ਮੁੰਡੇ ਦੀ ਪ੍ਰੋਬਲਮ ਆ।
ਫਿਰ ਪ੍ਰਸ਼ਾਸਨ ਤੋਂ, ਪੁਲਿਸ ਤੋਂ ਮੰਗ ਕੀ ਕਰਦੇ ਆ? ਮੰਗ ਕੀ ਕਰਦੇ?
ਹਾਂਜੀ, ਤੇ ਅਸੀਂ ਇਹ ਕਹਿੰਦੇ ਸਾਨੂੰ ਇਨਸਾਫ ਦਿੱਤਾ ਜਾਵੇ।
ਸ਼ੱਕ ਕਿਹਦੇ ਤੇ ਤੁਹਾਨੂੰ?
ਸਾਨੂੰ ਸਾਡੇ ਕੱਪਰ ਭਰਾ ਆ ਕੁਲਵਿੰਦਰ ਸਿੰਘ, ਔਰ ਅਮਨ ਔਰ ਉਸ ਦੀ ਵਾਈਫ ਦਾ ਬਹੁਤ ਸਾਥ ਆ। ਉਹਨੇ ਸਾਡੇ ਨਾਲ ਜਿੱਦਾਂ ਦੀ ਸਾਡੇ ਪਹਿਲਾਂ ਸਾਡੇ ਡੈਡੀ ਨੂੰ ਵੀ ਕੁੱਟ ਕੇ ਗਿਆ ਸੀ ਇਹ, ਠੀਕ ਆ।
ਠੀਕ ਠੀਕ ਠੀਕ, ਬਸ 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 ਠੀਕ, ਬਸ ਜੀ ਬਸ।
ਇੱਕ ਦਿਨ ਪਹਿਲਾਂ ਡੈਡੀ ਵੀ ਕੁੱਟ ਕੇ ਗਿਆ ਸੀ, ਉਹ ਉਹਨਾਂ ਦੀ ਡੈਥ ਹੋ ਗਈ ਸੀ।
ਹਾਂਜੀ ਭਾਜੀ, ਇਹ ਕੀ ਵਾਕਿਆ ਹੋਇਆ, ਕਿਹੜਾ ਪਿੰਡ ਹੈ ਜੀ?
ਇਹ ਪਿੰਡ ਆਦਮਵਾਲ ਹੈ ਜੀ। ਪੰਚਾਇਤ ਮੈਂਬਰ ਦਾ ਫੋਨ ਆਇਆ ਸੀ ਕਿ ਬਰਿੰਦਰ ਕੁਮਾਰ ਪੁੱਤਰ ਚਰਨ ਰਾਮ, ਉਮਰ ਕਰੀਬ 35 ਸਾਲ, ਤੇ ਇਹਦੀ ਰਾਤੀ ਇਹਦੇ ਭਤੀਜਿਆਂ ਨੇ ਵੀ ਸੱਟਾਂ ਮਾਰ ਕੇ ਡੈਥ ਕਰਤੀ ਆ।
ਅੱਛਾ ਜੀ। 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 ਜੀ।
ਮੌਕੇ 'ਤੇ ਪਹੁੰਚੇ ਜੀ, ਡੈੱਡ ਬੋਡੀ ਮਕਾਨ ਉੱਪਰ ਪਈ ਹੈ। ਮੌਕਾ ਆਣ ਕੇ ਦੇਖਿਆ, ਜੋ ਵੀ ਇਹਦੇ ਵਾਰਸ ਬਿਆਨ ਲਿਖਾਉਣਗੇ ਉਸ ਮੁਤਾਬਕ ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਕੀ ਲੱਗਦਾ ਸ਼ੁਰੂਆਤੀ ਜਾਂਚ ਦੇ ਵਿੱਚ ਜੀ?
ਇਹ ਇਹਨਾਂ ਦੇ ਘਰ ਦਾ ਰੌਲਾ ਸੀ।
ਅੱਛਾ ਜੀ, ਪ੍ਰਾਪਰਟੀ ਦਾ ਰੌਲਾ ਸੀ?
ਹੁਣ ਬਾਕੀ ਹਾਂਜੀ, ਆ ਜਿੱਥੇ ਕਤਲ ਹੋਇਆ ਇਸ ਦਾ ਰੌਲਾ ਸੀ।
ਜੀ।
ਹਾਂਜੀ, ਜੋ
ਇਹ ਕੀ ਕੰਮ ਕੀ ਕਰਦਾ ਸੀ ਜੀ ਇਹ?
ਇਹ ਕੰਮ ਦਾ ਰੰਗ ਦਾ ਕਰਦਾ ਸੀ।
ਠੀਕ ਹੈ ਜੀ।
ਹਾਂਜੀ।
ਤੇ ਇਹ ਕਿਹਦੇ ਵੱਲੋਂ ਉਹਨਾਂ ਨੇ ਜਿਹੜਾ ਖਦਸ਼ਾ ਜ਼ਾਹਰ ਕੀਤਾ ਵੀ ਕਿਹਨੇ ਕੀਤਾ ਹੋ ਸਕਦਾ ਇਹ ਕੰਮ?
ਇਹਦੇ ਭਤੀਜੇ ਨੇ।
ਜਿਹਦੀ ਮੌਤ ਹੋਈ ਹੈ ਤੇ ਭਤੀਜੇ ਨੇ ਜੀ?
ਹਾਂਜੀ।
ਠੀਕ ਹੈ ਜੀ, ਭਰਾ ਨਾਲ ਕਹਿੰਦੇ ਰੌਲਾ ਸੀ ਇਹਦਾ?
ਭਰਾ ਨਾਲ ਪ੍ਰਾਪਰਟੀ ਦਾ ਰੌਲਾ ਸੀ। ਭਤੀਜੇ ਨੇ ਆਣ ਕੇ ਕਹਿੰਦੇ ਰਾਤੀ ਆਸੇ ਆਂਢ ਗੁਆਂਢ ਤੋਂ ਪਤਾ ਇਕੱਲਾ ਭਤੀਜਾ ਆਇਆ ਤੇ ਆਸੇ ਪਾਸੇ ਗੇਟਾਂ ਦੇ ਲੋਕ ਬੰਦ ਕਰਕੇ ਉਹਨਾਂ ਨੂੰ ਚੱਲ ਗਿਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਹਾਂਜੀ, ਉਹਦੀ।
ਅੱਜ ਕੱਲ ਖੂਨ ਦੇ ਰਿਸ਼ਤੇ ਵੀ ਪਾਣੀ ਬਣਦੇ ਨਜ਼ਰ ਆ ਰਹੇ ਨੇ। ਪੈਸਿਆਂ ਪਿੱਛੇ, ਜ਼ਮੀਨ ਜਾਇਦਾਦਾਂ ਪਿੱਛੇ ਇੱਕ ਦੂਜੇ ਨੂੰ ਮੌਤ ਦੇ ਘਾਟ ਉਤਾਰਿਆ ਜਾ ਰਿਹਾ ਹੈ। ਬਿਊਰੋ।